ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪੰਜਾਬ ਟੀਵੀ ਤੇ ਪੇਸ਼ ਨੇ ਅੱਜ ਦੀਆਂ ਮੁੱਖ ਖਬਰਾਂ। ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਨਾਲ ਜੁੜੀ ਖਬਰ ਸਾਹਮਣੇ ਆ ਰਹੀ। ਦੱਸ ਦਈਏ ਕਿ ਉਹਨਾਂ ਨੇ ਆਪਣੀ ਜ਼ੈਡ ਸਿਕਿਉਰਿਟੀ ਨੂੰ ਵਾਪਸ ਕਰ ਦਿੱਤਾ ਗਿਆ। ਉਹਨਾਂ ਨੂੰ ਕੇਂਦਰੀ ਸਰਕਾਰ ਦੇ ਵੱਲੋਂ ਜੋ ਕਿ ਜ਼ੈਡ ਸਿਕਿਉਰਿਟੀ ਮਿਲੀ ਹੋਈ ਸੀ, ਉਸ ਨੂੰ ਉਹਨਾਂ ਨੇ ਵਾਪਸ ਕਰ ਦਿੱਤਾ ਗਿਆ। ਇਸ ਤੋਂ ਬਾਅਦ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਉਹਨਾਂ ਨੂੰ ਸਿਕਿਉਰਿਟੀ ਘਟਾ ਦਿੱਤੀ ਗਈ ਸੀ ਉਹਨਾਂ ਦੀ ਸਰਕਾਰ ਵੱਲੋਂ, ਜਦੋਂ ਪੰਜਾਬ ਸਰਕਾਰ ਨੇ ਲਿਸਟ ਜਾਰੀ ਕੀਤੀ ਸੀ, ਉਸ ਦੇ ਵਿੱਚ ਕਈ ਲੋਕਾਂ ਦੀ ਜੋ ਸਿਕਿਉਰਿਟੀ ਹੈ ਉਸ ਨੂੰ ਘਟਾ ਦਿੱਤਾ ਗਿਆ ਸੀ। ਉਸ ਦੇ ਵਿੱਚ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦਾ ਵੀ ਨਾਮ ਸ਼ਾਮਿਲ ਸੀ। ਤੇ ਹੁਣ ਦੱਸ ਦਈਏ ਕਿ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਆਪ ਚਿੱਠੀ ਪਾਈ ਹੈ ਤੇ ਆਪਣੀ ਜ਼ੈਡ ਸਿਕਿਉਰਿਟੀ ਨੂੰ ਹਟਵਾ ਦਿੱਤਾ ਹੈ। ਇਸੇ ਦੇ ਨਾਲ ਦੱਸ ਦਈਏ ਕਿ ਹੁਣ ਜੋ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ, ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਹੀਂ, ਜਦਕਿ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਨੇ। ਕੇਂਦਰੀ ਸਰਕਾਰ ਨੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਸਿੰਘ ਸਾਹਿਬਾਨ ਗਿਆਨੀ ਹਰਪ੍ਰੀਤ ਸਿੰਘ ਨੂੰ ਮਿਲੀ ਜੋ ਕਿ ਜ਼ੈਡ ਸਿਕਿਉਰਿਟੀ ਦੀ ਸੁਰੱਖਿਆ ਉਸ ਨੂੰ ਵਾਪਸ ਲੈ ਲਿਆ। ਦਰਅਸਲ ਗਿਆਨੀ ਹਰਪ੍ਰੀਤ ਸਿੰਘ ਨੇ ਕੇਂਦਰੀ ਸਰਕਾਰ ਨੂੰ ਚਿੱਠੀ ਲਿਖੀ ਸੀ ਤੇ ਉਸ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਕੇਂਦਰੀ ਸਰਕਾਰ ਉਹਨਾਂ ਦੀ ਜੋ ਕਿ ਇਹ ਸੁਰੱਖਿਆ ਹੁਣ ਵਾਪਸ ਲੈ ਲੈਣ, ਉਹਨਾਂ ਨੂੰ ਇਸ ਦੀ ਜ਼ਰੂਰਤ ਨਹੀਂ ਹੈ। ਜੀ ਹਾਂ, ਗ੍ਰਹਿ ਮੰਤਰਾਲੇ ਵੱਲੋਂ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਮਿਲੀ ਜ਼ੈਡ ਸਿਕਿਉਰਿਟੀ ਨੂੰ ਵਾਪਸ ਲੈ ਲਿਆ ਗਿਆ। ਪਿਛਲੇ ਦਿਨਾਂ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਆਗੂ ਵਿਰਸਾ ਸਿੰਘ ਵਲਟੋਹਾ ਨੇ ਸੁਰੱਖਿਆ ਨੂੰ ਲੈ ਕੇ ਸਵਾਲ ਚੁੱਕੇ ਸੀ, ਜਿਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਉਹਨਾਂ ਵੱਲੋਂ ਪਹਿਲਾਂ ਹੀ ਕੇਂਦਰ ਸਰਕਾਰ ਨੂੰ ਚਿੱਠੀ ਲਿਖੀ ਹੋਈ ਹੈ ਕਿ ਉਹਨਾਂ ਨੂੰ ਸਿਕਿਉਰਿਟੀ ਦੀ ਕੋਈ ਜ਼ਰੂਰਤ ਨਹੀਂ ਹੈ। ਜਦੋਂ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਨ, ਉਹਨਾਂ ਨੇ ਉਦੋਂ ਹੀ ਕੇਂਦਰੀ ਸਰਕਾਰ ਨੂੰ ਚਿੱਠੀ ਲਿਖ ਦਿੱਤੀ ਸੀ ਕਿ ਉਹਨਾਂ ਨੂੰ ਹੁਣ ਸਿਕਿਉਰਿਟੀ ਦੀ ਕੋਈ ਲੋੜ ਨਹੀਂ ਹੈ, ਜਿੰਨੇ ਵੀ ਪੁਲਿਸ ਮੁਲਾਜ਼ਮ ਨੇ ਪੰਜਾਬ ਦੇ ਉਹ ਉਹਨਾਂ ਦੀ ਸੁਰੱਖਿਆ ਦੇ ਵਿੱਚ ਰਹਿ ਸਕਦੇ, ਉਹਨਾਂ ਨੂੰ ਜ਼ੈਡ ਸਿਕਿਉਰਿਟੀ ਦੀ ਇਸ ਸਮੇਂ ਕੋਈ ਲੋੜ ਨਹੀਂ ਹੈ। ਵਿਰਸਾ ਸਿੰਘ ਵਲਟੋਹਾ ਨੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਸਵਾਲ ਚੁੱਕੇ ਸੀ ਕਿ ਇਹਨਾਂ ਨੂੰ ਸਿਕਿਉਰਿਟੀ ਕਿਸ ਬੇਸ ਦੇ ਉੱਤੇ ਦਿੱਤੀ ਗਈ ਹੈ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਮੈਨੂੰ ਸਿਕਿਉਰਿਟੀ ਦੀ ਕੋਈ ਜ਼ਰੂਰਤ ਨਹੀਂ ਹੈ ਤੇ ਉਹਨਾਂ ਨੇ ਪਹਿਲੇ ਹੀ ਕੇਂਦਰੀ ਸਰਕਾਰ ਨੂੰ ਚਿੱਠੀ ਲਿਖੀ ਹੋਈ। ਯੂਐਸ ਦੇ ਰਾਸ਼ਟਰਪਤੀ ਬਣਨ ਤੋਂ ਬਾਅਦ ਡੋਨਲਡ ਟਰੰਪ ਨੇ ਆਪਣੀ ਨਵੀਂ ਟੀਮ ਦਾ ਐਲਾਨ ਕੀਤਾ ਹੈ। ਜੀ ਹਾਂ, ਉਹਨਾਂ ਦੀ ਟੀਮ ਦੇ ਵਿੱਚ ਕਈ ਨਵੇਂ ਚਿਹਰਿਆਂ ਨੂੰ ਮੌਕਾ ਦਿੱਤਾ ਗਿਆ ਹੈ। ਐਲੋਨ ਮਸਕ ਤੋਂ ਲੈ ਕੇ ਵਿਵੇਕ ਰਾਮਾਸਵਾਮੀ ਵਰਗੇ ਜੋ ਕਿ ਹੈ ਨਵੇਂ ਲੋਕਾਂ ਨੂੰ ਇਸ ਟੀਮ ਦਾ ਮੌਕਾ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਦੱਸ ਦਈਏ ਕਿ ਛੇ ਨਵੰਬਰ ਨੂੰ ਜੋ ਕਿ ਯੂਐਸ ਦੇ ਰਾਸ਼ਟਰਪਤੀ ਇਲੈਕਸ਼ਨ ਸੀਗੇ, ਜਿਸ ਦੇ ਵਿੱਚ ਡੋਨਲਡ ਟਰੰਪ ਕਮਲਾ ਹੈਰਿਸ ਤੋਂ ਜਿੱਤ ਗਏ। ਉਸ ਤੋਂ ਬਾਅਦ ਉਹਨਾਂ ਨੇ ਆਪਣਾ ਜੋ ਕਾਰਜਕਾਲ ਨੀਤੀ ਉਸ ਨੂੰ ਸ਼ੁਰੂ ਕਰ ਦਿੱਤਾ ਤੇ ਆਪਣੀ ਨਵੀਂ ਟੀਮ ਦਾ ਐਲਾਨ ਕੀਤਾ ਹੈ। ਤੇ ਦੱਸ ਦਈਏ ਅਜੇ ਜਨਵਰੀ ਦੇ ਵਿੱਚ ਜੋ ਕਿ ਇਹ ਸਹੁੰ ਚੁੱਕ ਸਮਾਗਮ ਹੋਏਗਾ। ਜੀ ਹਾਂ, ਜੋ ਕਿ ਡੋਨਲਡ ਟਰੰਪ ਹੈ ਉਹਨਾਂ ਦਾ ਜੋ ਕਿ ਸਹੁੰ ਚੁੱਕ ਸਮਾਗਮ ਜਨਵਰੀ ਦੇ ਵਿੱਚ ਕੀਤਾ ਜਾਏਗਾ। ਟਰੰਪ ਨੇ ਰਾਸ਼ਟਰਪਤੀ ਚੋਣਾਂ ਜਿੱਤਣ ਤੋਂ ਬਾਅਦ ਆਪਣੇ ਸੰਬੋਧਨ ਦੇ ਵਿੱਚ ਐਲੋਨ ਮਸਕ ਅਤੇ ਉਹਨਾਂ ਦੀ ਕੰਪਨੀ ਦੀ ਤਾਰੀਫ ਵੀ ਕੀਤੀ ਹੈ। ਆਓ ਜਾਣਦੇ ਹਾਂ ਡੋਨਲਡ ਟਰੰਪ ਨੇ ਦੂਜੇ ਕਾਰਜਕਾਲ 'ਚ ਉਹਨਾਂ ਦੀ ਟੀਮ 'ਚ ਕੌਣ-ਕੌਣ ਸ਼ਾਮਿਲ ਕੀਤੇ ਨੇ। ਟੈਸਲਾ ਅਤੇ ਸਪੇਸ ਐਕਸ ਦੀ ਜੋ ਕਿ ਕੰਪਨੀ ਹੈ ਉਸ ਦੇ ਮੁਖੀ ਐਲਨ ਮਸਕ ਅਤੇ ਭਾਰਤੀ ਮੂਲ ਦੇ ਕਾਰੋਬਾਰੀ ਅਤੇ ਉਦਯੋਗਪਤੀ ਵਿਵੇਕ ਰਾਮਾਸਵਾਮੀ ਨੂੰ ਡੋਜ ਵਿਭਾਗ ਉਹਨਾਂ ਨੇ ਜ਼ਿੰਮੇਵਾਰੀ ਦਿੱਤੀ ਹੈ।
ਆਪਣੀ ਇਨੋਵੇਟਿਵ ਅਤੇ ਪ੍ਰਭਾਵਸ਼ਾਲੀ ਸੋਚ ਦੇ ਲਈ ਜਾਣੇ ਜਾਂਦੇ ਐਲੋਨ ਮਸਕ ਇਸ ਵਿਭਾਗ ਦੇ ਵਿੱਚ ਤਕਨਾਲੋਜੀ ਅਤੇ ਟੈਕਨੋਲੋਜੀ ਆਧਾਰਿਤ ਜੋ ਕਿ ਸੁਧਾਰ ਦੇ ਉੱਤੇ ਕੰਮ ਕਰਨਗੇ, ਤਾਂ ਜੋ ਸਰਕਾਰੀ ਸੇਵਾਵਾਂ ਨੂੰ ਜੋ ਕਿ ਹੋਰ ਕੁਸ਼ਲ ਅਤੇ ਜੋ ਕਿ ਹੈ ਪਾਰਦਰਸ਼ਾਲੀ ਉਹਨਾਂ ਨੂੰ ਬਣਾਇਆ ਜਾ ਸਕੇ। ਵਿਵੇਕ ਰਾਮਾਸਵਾਮੀ ਆਪਣੇ ਸਾਫ਼ ਸੁਥਰੇ ਵਿਚਾਰਾਂ ਅਤੇ ਕਾਰੋਬਾਰੀ ਹੁਨਰ ਦੇ ਲਈ ਕਾਫੀ ਜ਼ਿਆਦਾ ਜਾਣੇ ਜਾਂਦੇ ਨੇ। ਵਿਵੇਕ ਸਰਕਾਰੀ ਖਰਚਿਆਂ ਨੂੰ ਘਟਾਉਣ ਅਤੇ ਏਜੰਸੀਆਂ ਦੇ ਪੁਨਰਗਠਨ ਤੇ ਧਿਆਨ ਦੇਣਗੇ। ਜੀ ਹਾਂ, ਡੋਨਲਡ ਟਰੰਪ ਨੇ ਆਪਣੀ ਨਵੀਂ ਟੀਮ ਦੇ ਵਿੱਚ ਖਾਸ ਦੋਸਤ ਐਲੋਨ ਮਸਕ ਨੂੰ ਵੀ ਜਗ੍ਹਾ ਦਿੱਤੀ ਹੈ। ਲੰਬੇ ਸਮੇਂ ਤੋਂ ਇਹ ਕਿਆਸ ਲਗਾਏ ਜਾ ਰਹੇ ਸਨ ਕਿ ਜੇਕਰ ਟਰੰਪ ਚੋਣਾਂ ਜਿੱਤ ਜਾਣਗੇ ਤਾਂ ਐਲੋਨ ਮਸਕ ਨੂੰ ਉਹਨਾਂ ਦੀ ਟੀਮ ਦੇ ਵਿੱਚ ਯਕੀਨੀ ਤੌਰ ਤੇ ਜਗ੍ਹਾ ਮਿਲੇਗੀ। ਟਰੰਪ ਦੀ ਇਹ ਨਵੀਂ ਨਿਯੁਕਤੀ ਦੇ ਵਿੱਚ ਸਪਸ਼ਟ ਕਰਦੀ ਹੈ ਕਿ ਉਹ ਆਪਣੀ ਸਰਕਾਰ ਨੂੰ ਇੱਕ ਕੁਸ਼ਲ, ਪਾਰਦਰਸ਼ੀ ਅਤੇ ਲਾਗਤ ਸੰਵੇਦਨਸ਼ੀਲ ਪ੍ਰਦਰਸ਼ਨ ਵਿੱਚ ਜੋ ਕਿ ਬਦਲਣ ਦਾ ਇਰਾਦਾ ਕਾਫੀ ਜ਼ਿਆਦਾ ਰੱਖਦੇ ਨੇ। ਰਿਪਬਲਿਕ ਨੇਤਾਵਾਂ ਨੇ ਲੰਬੇ ਸਮੇਂ ਤੋਂ ਡੌਜ ਦੀ ਜੋ ਕਿ ਹੈ ਟੀਚਿਆਂ ਨੂੰ ਪ੍ਰਾਪਤ ਕਰਨ ਦੇ ਲਈ ਕਲਪਨਾ ਕੀਤੀ ਹੈ ਅਤੇ ਟਰੰਪ ਦੀ ਅਗਵਾਈ ਦੇ ਵਿੱਚ ਆਕਾਰ ਲੈਂਦੀ ਦਿਖਾਈ ਦਿੰਦੇ ਹਨ। ਇੱਕ ਵਾਰੀ ਫੇਰ ਦੱਸ ਦਈਏ ਕਿ ਰਾਸ਼ਟਰਪਤੀ ਬਣਨ ਤੋਂ ਬਾਅਦ ਡੋਨਲਡ ਟਰੰਪ ਨੇ ਆਪਣੀ ਨਵੀਂ ਟੀਮ ਦਾ ਐਲਾਨ ਕੀਤਾ ਹੈ, ਜਿਸ ਦੇ ਵਿੱਚ ਕਈ ਨਵੇਂ ਚਿਹਰਿਆਂ ਨੂੰ ਉਹਨਾਂ ਨੇ ਮੌਕਾ ਦਿੱਤਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਜੋ ਕਿ ਉਹਨਾਂ ਦੀ ਟੀਮ ਹੈ ਤੇ ਆਪਣੇ ਦੇਸ਼ ਦੇ ਉੱਤੇ ਕਾਫੀ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਕੰਮ ਕਰਨਗੇ। ਚੋਰੀ ਚਕਾਰੀ ਦੀਆਂ ਜੋ ਘਟਨਾਵਾਂ ਨੇ ਅੱਜਕੱਲ ਕਾਫੀ ਜ਼ਿਆਦਾ ਵਧੀਆਂ ਜਾ ਰਹੀਆਂ ਨੇ, ਜਿਸ ਦੇ ਵਿੱਚ ਕਦੇ-ਕਦੇ ਪੁਲਿਸ ਮੁਲਾਜ਼ਮ ਅਤੇ ਚੋਰ ਦੋਨੋਂ ਕਾਫੀ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਜਾਂਦੇ ਨੇ। ਇਸੇ ਦੇ ਨਾਲ ਪੰਚਕੂਲਾ ਤੋਂ ਜੁੜੀ ਇੱਕ ਹੋਰ ਖਬਰ ਨਿਕਲ ਕੇ ਸਾਹਮਣੇ ਆਈ, ਜਿਸ ਦੇ ਵਿੱਚ ਚੋਰੀ ਦੀਆਂ ਗੱਡੀਆਂ ਦੇ ਵਿੱਚ ਬੈਠੇ ਅਪਰਾਧੀ ਨੇ ਜੋ ਕਿ ਪੁਲਿਸ ਦੇ ਉੱਤੇ ਗੋਲੀ ਚਲਾਣੀ ਸ਼ੁਰੂ ਕਰ ਦਿੱਤੀ। ਪੁਲਿਸ ਨੇ ਵੀ ਕ੍ਰਾਸ ਫਾਇਰਿੰਗ ਕੀਤੀ ਆਪਣੇ ਬਚਾਅ ਦੇ ਵਿੱਚ। ਜਦੋਂ ਪੁਲਿਸ ਨੇ ਫਾਇਰਿੰਗ ਕੀਤੀ ਤੇ ਜੋ ਅਪਰਾਧੀ ਸੀ ਉਸ ਨੂੰ ਗੋਲੀ ਲੱਗ ਗਈ ਤੇ ਉਹ ਜ਼ਖਮੀ ਹੋ ਗਏ। ਮੋਹਾਲੀ ਪੁਲਿਸ ਅਤੇ ਡਿਟੈਕਟਿਵ ਸਟਾਫ ਦੀ ਟੀਮ ਨੇ ਪੰਚਕੂਲਾ ਦੇ ਬਰਵਾਲਾ ਨੇੜੇ ਨਾਕਾਬੰਦੀ ਕੀਤੀ ਹੋਈ ਸੀ। ਇਸ ਦੇ ਦੌਰਾਨ ਰਾਏਪੁਰਾਨੀ ਵਾਲੇ ਜੋ ਪਾਸੇ ਤੋਂ ਆ ਰਹੀ ਦੋ ਗੱਡੀਆਂ, ਹਰਿਆਣਾ ਨੰਬਰ ਸਕੋਰਪੀਓ ਅਤੇ ਹਿਮਾਚਲ ਨੰਬਰ ਫੋਰਚੂਨਰ, ਪੁਲਿਸ ਨੂੰ ਦੇਖ ਕੇ ਭੱਜਣ ਲੱਗੀਆਂ। ਇਹਨਾਂ ਚੋਂ ਇੱਕ ਗੱਡੀ 'ਚ ਬੈਠੇ ਨੌਜਵਾਨ ਨੇ ਪੁਲਿਸ ਤੇ ਗੋਲੀਆਂ ਚਲਾ ਦਿੱਤੀਆਂ। ਜੀ ਹਾਂ, ਜਦੋਂ ਚੋਰ ਘਬਰਾ ਗਏ, ਉਹਨਾਂ ਨੇ ਘਬਰਾਹਟ ਦੇ ਮਾਰੇ ਪੁਲਿਸ ਦੇ ਉੱਤੇ ਗੋਲੀਆਂ ਚਲਾਣੀ ਸ਼ੁਰੂ ਕਰ ਦਿੱਤਾ। ਜਵਾਬ ਦੇ ਵਿੱਚ ਚੌਂਕੀ ਦੇ ਉੱਤੇ ਤਾਇਨਾਤ ਡਿਟੈਕਟਿਵ ਸਟਾਫ ਦੀ ਟੀਮ ਨੇ ਵੀ ਗੋਲੀਬਾਰੀ ਸ਼ੁਰੂ ਕਰ ਦਿੱਤੀ। ਉਹਨਾਂ ਨੇ ਆਪਣੇ ਸੈਲਫ ਡਿਫੈਂਸ ਦੇ ਵਿੱਚ ਜਦੋਂ ਗੋਲੀਆਂ ਚਲਾਣੀ ਸ਼ੁਰੂ ਕੀਤੀਆਂ ਤੇ ਪੁਲਿਸ ਤੋਂ ਇੱਕ ਗੋਲੀ ਅਪਰਾਧੀ ਨੂੰ ਜਾ ਕੇ ਲੱਗ ਗਈ। ਸਕੋਰਪੀਓ ਦੇ ਵਿੱਚ ਕਰੀਬ ਛੇ ਗੋਲੀਆਂ ਚਲਾਈਆਂ ਗਈਆਂ। ਮੌਕੇ ਦੇ ਉੱਤੇ ਹੀ ਗੱਡੀ ਨੂੰ ਛੱਡ ਕੇ ਉਹ ਭੱਜ ਗਏ, ਜਦਕਿ ਸਕੋਰਪੀਓ ਦੇ ਵਿੱਚ ਬੈਠੇ ਇੱਕ ਨੌਜਵਾਨ ਨੂੰ ਗੋਲੀ ਲੱਗੀ ਹੈ। ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ। ਦੋਨੋਂ ਵਾਹਨਾਂ ਦੇ ਬਾਰੇ ਦੱਸਿਆ ਜਾ ਰਿਹਾ ਹੈ ਕਿ ਦੋਨੋਂ ਵਾਹਨ ਚੋਰੀ ਦੇ ਸਨ। ਜੀ ਹਾਂ, ਜੋ ਕਿ ਅਪਰਾਧੀ ਸਨ ਉਹ ਸਕੋਰਪੀਓ ਅਤੇ ਜੋ ਕਿ ਦੂਸਰੀ ਗੱਡੀ ਸੀ ਉਸ ਨੂੰ ਚੋਰੀ ਕਰਕੇ ਭੱਜ ਰਹੇ ਸਨ। ਮੁਲਜ਼ਮ ਫੋਰਚੂਨਰ ਚੋਰੀ ਕਰਕੇ ਇੱਥੋਂ ਭੱਜਣ ਦੀ ਕੋਸ਼ਿਸ਼ ਕਰ ਰਹੇ ਸਨ। ਮੁਲਜ਼ਮਾਂ ਕੋਲੋਂ ਜੋ ਕਿ ਵੱਡੀ ਗਿਣਤੀ ਦੇ ਵਿੱਚ ਜੈਮਰ, ਨੰਬਰ ਪਲੇਟ ਅਤੇ ਹਥਿਆਰ ਵੀ ਬਰਾਮਦ ਹੋਏ ਨੇ। ਸੂਤਰਾਂ ਅਨੁਸਾਰ ਇਹ ਜੋ ਕਿ ਮੁਲਜ਼ਮ ਹੈ, ਚੋਰੀ ਵਾਲੀ ਥਾਂ ਦੇ ਆਲੇ ਦੁਆਲੇ ਦੇ ਇਲਾਕੇ ਨੂੰ ਜਾਮ ਕਰਨ ਦੇ ਲਈ ਆਪਣੇ ਜੋ ਕਿ ਇਹ ਜੈਮਰ ਵੀ ਰੱਖਦੇ ਸਨ। ਇਸ ਤੋਂ ਇਲਾਵਾ ਉਹਨਾਂ ਨੇ ਆਪਣੇ ਨਾਲ ਜੋ ਕਿ ਇੱਕ ਵਿਸ਼ੇਸ਼ ਜੈਮਰ ਵੀ ਰੱਖਿਆ ਹੋਇਆ ਸਨ, ਜੋ ਵਾਹਨ ਦੇ ਉੱਤੇ ਕੋਈ ਆਵਾਜ਼ ਨਾ ਆਵੇ। ਚੋਰੀ ਅਤੇ ਲੁੱਟ-ਖੋਹ ਦੀਆਂ ਜੋ ਘਟਨਾਵਾਂ ਨੇ, ਆਏ ਦਿਨ ਕਾਫੀ ਜ਼ਿਆਦਾ ਵਧੀਆਂ ਜਾ ਰਹੀਆਂ ਨੇ। ਇਸੇ ਮਾਮਲੇ ਦੇ ਵਿੱਚ ਇੱਕ ਹੋਰ ਖਬਰ ਸਾਹਮਣੇ ਆਈ, ਜਿਸ ਦੇ ਵਿੱਚ ਪੁਲਿਸ ਨੇ ਕ੍ਰਾਸ ਫਾਇਰਿੰਗ ਦੇ ਦੌਰਾਨ ਇੱਕ ਜੋ ਕਿ ਹੈ ਅਪਰਾਧੀ ਨੂੰ ਗੋਲੀ ਮਾਰੀ ਹੈ ਤੇ ਉਸ ਤੋਂ ਬਾਅਦ ਉਹਨਾਂ ਕੋਲੋਂ ਦੋ ਵੱਡੀਆਂ ਗੱਡੀਆਂ ਬਰਾਮਦ ਕੀਤੀਆਂ ਗਈਆਂ ਨੇ। ਬੁਲਡੋਜ਼ਰ ਕਾਰਵਾਈ ਨੂੰ ਲੈ ਕੇ ਸੁਪਰੀਮ ਕੋਰਟ ਸਖਤ ਹੋਇਆ ਹੈ। ਜੀ ਹਾਂ, ਸੁਪਰੀਮ ਕੋਰਟ ਨੇ ਨਵੀਆਂ ਗਾਈਡਲਾਈਨਸ ਜਾਰੀ ਕੀਤੀਆਂ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਜੇਕਰ ਕੋਈ ਬੁਲਡੋਜ਼ਰ ਕਾਰਵਾਈ ਕਰੇਗਾ ਤੇ ਉਸ ਨੂੰ ਪਹਿਲਾਂ ਪੰਦਰਾਂ ਦਿਨ ਪਹਿਲੇ ਉਸ ਨੂੰ ਨੋਟਿਸ ਦੇਣਾ ਪਵੇਗਾ ਤੇ ਨਾਲ ਹੀ ਪਹਿਲੇ ਜੋ ਨੋਟਿਸ ਹੈ ਪ੍ਰਾਪਰਟੀ ਦੇ ਉੱਤੇ ਲਗਾਇਆ ਜਾਏਗਾ ਤੇ ਜ਼ਿਲ੍ਹਾ ਦੇ ਡੀਸੀ ਨੂੰ ਇਹ ਨੋਟਿਸ ਦਿੱਤਾ ਜਾਏਗਾ ਅਤੇ ਉਹਨਾਂ ਨੂੰ ਬਰੀਫ ਕਰਨਾ ਪਵੇਗਾ ਕਿ ਬੁਲਡੋਜ਼ਰ ਦੀ ਕਾਰਵਾਈ ਕਿਉਂ ਕੀਤੀ ਜਾ ਰਹੀ, ਕਿ ਅਖੀਰਲਾ ਮੌਕਾ ਬੁਲਡੋਜ਼ਰ ਚਲਾਉਣਾ ਹੀ ਹੈ ਪ੍ਰਾਪਰਟੀ ਤੇ ਜਾਂ ਕੁਝ ਹੋਰ ਵੀ ਕਰ ਸਕਦੇ ਨੇ। ਇਸ ਤੋਂ ਬਾਅਦ ਹੀ ਜੋ ਕਿ ਬੁਲਡੋਜ਼ਰ ਦੀ ਕਾਰਵਾਈ ਕੀਤੀ ਜਾਵੇਗੀ। ਸੁਪਰੀਮ ਕੋਰਟ ਨੇ ਬੁੱਧਵਾਰ ਤੇਰਾਂ ਨਵੰਬਰ ਨੂੰ ਬੁਲਡੋਜ਼ਰ ਐਕਸ਼ਨ ਤੇ ਸੁਣਵਾਈ ਦੇ ਦੌਰਾਨ ਟਿੱਪਣੀ ਕੀਤੀ ਹੈ। ਅਦਾਲਤ ਨੇ ਕਿਹਾ ਹੈ ਕਿ ਸਰਕਾਰੀ ਸ਼ਕਤੀ ਦੀ ਜੋ ਕੀ ਹੈ ਦੁਰਵਰਤੋਂ ਨਹੀਂ ਹੋਣੀ ਚਾਹੀਦੀ ਹੈ। ਜੱਜ ਨੇ ਫੈਸਲਾ ਪੜ੍ਹਦੇ ਹੋਏ ਕਿਹਾ ਹੈ ਕਿ ਜਸਟਿਸ ਗਵਈ ਨੇ ਕਿਹਾ ਹੈ ਕਿ ਜੋ ਕਿ ਪ੍ਰਦੀਪ ਦੀ ਇੱਕ ਕਵਿਤਾ ਦਾ ਹਵਾਲਾ ਦਿੰਦਿਆਂ ਉਹਨਾਂ ਨੇ ਘਰ ਦਾ ਇੱਕ ਸੁਪਨਾ ਹੈ ਜੋ ਕਿ ਨਾ ਟੁੱਟੇ, ਉਹਨਾਂ ਨੇ ਇਹ ਕਿਹਾ ਸੀ ਪਹਿਲੇ ਜਦੋਂ ਉਹਨਾਂ ਨੇ ਨੋਟਿਸ ਜਾਰੀ ਕੀਤਾ ਇਸ ਦਾ। ਜੱਜ ਨੇ ਅੱਗੇ ਕਿਹਾ ਕਿ ਜੁਰਮ ਦੀ ਜੋ ਸਜ਼ਾ ਹੈ, ਘਰ ਨੂੰ ਢਾਉਣਾ ਨਹੀਂ ਹੋ ਸਕਦਾ। ਅਪਰਾਧ ਦੇ ਲਈ ਜੋ ਦੋਸ਼ ਹੈ, ਦੋਸ਼ ਜਾਂ ਦੋਸ਼ੀ ਪਾਇਆ ਜਾਣ ਵਾਲਾ ਘਰ ਨੂੰ ਢਾਉਣ ਦਾ ਜੋ ਕਿ ਆਧਾਰ ਨਹੀਂ ਦਿੱਤਾ ਜਾਵੇਗਾ। ਸੁਣਵਾਈ ਦੇ ਦੌਰਾਨ ਜੱਜ ਨੇ ਕਿਹਾ ਕਿ ਅਸੀਂ ਸਾਰੀਆਂ ਦਲੀਲਾਂ ਸੁਣੀਆਂ, ਲੋਕਤੰਤਰ ਸਿਧਾਂਤਾਂ ਦੇ ਵਿਚਾਰ ਕਰਦੇ ਹਾਂ। ਉਹਨਾਂ ਨੇ ਕਿਹਾ ਹੈ ਕਿ ਪੁੱਟਾਸਵਾਮੀ ਵਰਗੇ ਫੈਸਲਿਆਂ ਦੇ ਉੱਤੇ ਤੈਅ ਸਿਧਾਂਤਾਂ ਦੇ ਉੱਤੇ ਵਿਚਾਰ ਕੀਤਾ ਜਾਏਗਾ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਸਰਕਾਰ ਦੀ ਜ਼ਿੰਮੇਵਾਰੀ ਹੈ ਕਿ ਕਾਨੂੰਨ ਦਾ ਜੋ ਰਾਜ ਹੈ ਉਸ ਨੂੰ ਬਣਾਇਆ ਜਾਏ, ਪਰ ਇਸ ਦੇ ਨਾਲ ਹੀ ਨਾਗਰਿਕ ਅਧਿਕਾਰੀਆਂ ਦੀ ਸੁਰੱਖਿਆ, ਸੰਵਿਧਾਨ, ਲੋਕਤੰਤਰ ਵੀ ਜ਼ਰੂਰੀ ਹੈ। ਸੁਪਰੀਮ ਕੋਰਟ ਦੇ ਜੱਜ ਨੇ ਅੱਗੇ ਕਿਹਾ ਕਿ ਲੋਕਾਂ ਨੂੰ ਇਹ ਅਹਿਸਾਸ ਹੋਣਾ ਚਾਹੀਦਾ ਹੈ ਕਿ ਉਹਨਾਂ ਦੇ ਅਧਿਕਾਰ ਇਸ ਤਰ੍ਹਾਂ ਨਹੀਂ ਖੋਏ ਜਾ ਸਕਦੇ, ਸਰਕਾਰੀ ਸ਼ਕਤੀਆਂ ਦੀ ਜੋ ਕਿ ਹੈ ਦੁਰਵਰਤੋਂ ਨਹੀਂ ਕੀਤੀ ਜਾ ਸਕਦੀ ਹੈ। ਅਸੀਂ ਵਿਚਾਰ ਕੀਤਾ ਹੈ ਕਿ ਸਾਨੂੰ ਦੇਸ਼ ਨਿਰਦੇਸ਼ ਦੇ ਵਿੱਚ ਜਾਰੀ ਕਰਨੇ ਚਾਹੀਦੇ ਹਨ। ਉਹਨਾਂ ਨੂੰ ਕਿਹਾ ਹੈ ਕਿ ਨਵੇਂ ਨਿਰਦੇਸ਼ ਸਾਨੂੰ ਜਾਰੀ ਕਰਨੇ ਚਾਹੀਦੇ ਨੇ ਜਿ ਜਿਸ ਦੀ ਸਜ਼ਾ ਨਹੀਂ ਦਿੱਤੀ ਜਾ ਸਕਦੀ ਅਤੇ ਉਹਨਾਂ ਨੇ ਕਿਹਾ ਹੈ ਕਿ ਇਹ ਜੋ ਨੋਟਿਸ ਹੈ ਪਹਿਲੇ ਪੰਦਰਾਂ ਦਿਨ ਪਹਿਲੇ ਦੇਣਾ ਚਾਹੇ ਦੇਣਾ ਪਵੇਗਾ ਤੇ ਇਸ ਦੇ ਉੱਤੇ ਕਾਫੀ ਡਿਸਕਸ਼ਨ ਹੋਏਗੀ। ਜੱਜ ਨੇ ਸੁਣਵਾਈ ਦੇ ਦੌਰਾਨ ਕਿਹਾ ਹੈ ਕਿ ਇੱਕ ਤਰੀਕਾ ਇਹ ਵੀ ਹੋ ਸਕਦਾ ਹੈ ਕਿ ਲੋਕਾਂ ਨੂੰ ਜੋ ਕੀ ਹੈ ਮੁਆਵਜ਼ਾ ਮਿਲੇ। ਇਸ ਤੋਂ ਇਲਾਵਾ ਗੈਰ ਕਾਨੂੰਨੀ ਕਾਰਵਾਈ ਕਰਨ ਵਾਲੇ ਜੋ ਕਿ ਅਧਿਕਾਰੀ ਨੇ, ਉਹਨਾਂ ਨੂੰ ਵੀ ਸਜ਼ਾ ਦਿੱਤੀ ਜਾਵੇਗੀ। ਇਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਕੁਦਰਤੀ ਨਿਆਂ ਦੇ ਉੱਤੇ ਸਿਧਾਂਤ ਦੀ ਜੋ ਪਾਲਣਾ ਹੈ ਉਸ ਨੂੰ ਕਰਨਾ ਕਾਫੀ ਜ਼ਿਆਦਾ ਜ਼ਰੂਰੀ ਹੋਵੇਗਾ। ਕਿਸੇ ਨੇ ਆਪਣੇ ਪੱਖ ਪੇਸ਼ ਕਰਨ ਦਾ ਮੌਕਾ ਜਾਂ ਬਿਨਾਂ ਮਕਾਨ ਨੂੰ ਢਾਇਆ ਜਾ ਸਕਦਾ ਹੈ। ਇਸ ਤੋਂ ਇਲਾਵਾ ਜੱਜ ਨੇ ਇਹ ਵੀ ਕਿਹਾ ਹੈ ਕਿ ਜੋ ਵੀ ਦੇਸ਼ ਦੇ ਸਿਧਾਂਤ ਨੇ, ਦੇਸ਼ ਵਿੱਚ ਮਾਈਟ ਵਾਜ਼ ਰਾਈਟ ਦਾ ਜੋ ਸਿਧਾਂਤ ਹੈ ਕੰਮ ਨਹੀਂ ਕਰ ਸਕਦਾ। ਅਪਰਾਧ ਲਈ ਸਜ਼ਾ ਦੇਣਾ ਅਦਾਲਤ ਦਾ ਕੰਮ ਹੈ। ਹੇਠਲੀ ਅਦਾਲਤ ਦੇ ਵੱਲੋਂ ਜੋ ਕਿ ਦਿੱਤੀ ਗਈ ਮੌਤ ਦੀ ਸਜ਼ਾ ਲਾਗੂ ਹੋ ਸਕਦੀ ਹੈ। ਸੁਪਰੀਮ ਕੋਰਟ ਨੇ ਬੁਲਡੋਜ਼ਰ ਕਾਰਵਾਈ ਨੂੰ ਲੈ ਕੇ ਵੱਡਾ ਫੈਸਲਾ ਲਿਆ। ਉਹਨਾਂ ਨੇ ਕਿਹਾ ਕਿ ਜੋ ਕਿ ਘਰ ਹੈ, ਉਹ ਇੱਕ ਇਨਸਾਨ ਦੀ ਸਭ ਤੋਂ ਵੱਡਾ ਸੁਪਨਾ ਹੁੰਦਾ, ਜਿਸ ਨੂੰ ਢਾਇਆ ਨਹੀਂ ਜਾ ਸਕਦਾ। ਅਗਰ ਜੇ ਕੋਈ ਇਹ ਲਾਸਟ ਆਪਸ਼ਨ ਵੀ ਬਚਦਾ ਹੈ, ਤਾਂ ਇਸ ਤੋਂ ਪਹਿਲੇ ਜੋ ਕਿ ਇਹ ਮੌਕੇ ਦੀ ਕਾਰਵਾਈ ਕੀਤੀ ਜਾਵੇਗੀ ਅਤੇ ਡੀਸੀ ਦੇ ਨਾਲ ਜੋ ਕਿ ਇਹ ਪੂਰੀ ਡਿਸਕਸ਼ਨ ਕੀਤੀ ਜਾਵੇਗੀ, ਉਸ ਤੋਂ ਬਾਅਦ ਇਹ ਫੈਸਲਾ ਲਿੱਤਾ ਜਾਵੇਗਾ। ਆਏ ਦਿਨ ਜੋ ਕਿ ਸੜਕ ਹਾਦਸੇ ਦੀ ਘਟਨਾਵਾਂ ਵਧਦੀਆਂ ਜਾ ਰਹੀਆਂ, ਜਿਵੇਂ ਕਿ ਹੁਣ ਮੌਸਮ ਦੇ ਵਿੱਚ ਬਦਲਾਅ ਆਉਣਾ ਸ਼ੁਰੂ ਹੋ ਗਿਆ, ਧੁੰਦ ਪੈਣੀ ਸ਼ੁਰੂ ਹੋ ਗਈ, ਉਸ ਦੇ ਕਾਰਨ ਸਰਦੀਆਂ ਦੇ ਵਿੱਚ ਕਈ ਇਦਾਂ ਦੇ ਜੋ ਕਿ ਹਾਦਸੇ ਸਾਨੂੰ ਦੇਖਣ ਨੂੰ ਮਿਲਦੇ ਆ। ਤੇ ਇਸੇ ਤਰ੍ਹਾਂ ਦਾ ਇੱਕ ਹੋਰ ਹਾਦਸਾ ਲੁਧਿਆਣਾ ਫਿਰੋਜ਼ਪੁਰ ਤੋਂ ਨਿਕਲ ਕੇ ਸਾਹਮਣੇ ਆਇਆ। ਜੀ ਹਾਂ, ਹਵੇਲੀ ਮਾਰਗ ਦੇ ਉੱਤੇ ਦੋ ਕੁੜੀਆਂ ਦਾ ਸਵੇਰੇ ਐਕਸੀਡੈਂਟ ਹੋ ਗਿਆ। ਸਕੂਟੀ ਦੀ ਇੱਕ ਸਕੋਰਪੀਓ ਗੱਡੀ ਦੇ ਨਾਲ ਟੱਕਰ ਹੋ ਗਈ ਤੇ ਕੁੜੀਆਂ ਜੋ ਕਾਲਜ ਜਾ ਰਹੀਆਂ ਸੀ, ਉਹਨਾਂ ਦੀ ਥਾਂ ਤੇ ਹੀ ਉਸੇ ਸਮੇਂ ਉਹਨਾਂ ਦੀ ਮੌਤ ਹੋ ਗਈ। ਮਾਮਲੇ ਦੀ ਪੂਰੀ ਤਰੀਕੇ ਦੇ ਨਾਲ ਜਾਣਕਾਰੀ ਦੱਸ ਦਈਏ ਕਿ ਲੁਧਿਆਣਾ ਫਿਰੋਜ਼ਪੁਰ ਮੁੱਖ ਮਾਰਗ ਤੇ ਸਥਿਤ ਹਵੇਲੀ ਨੇੜੇ ਇੱਕ ਜੋ ਕਿ ਇਹ ਦਰਦਨਾਕ ਹਾਦਸਾ ਵਾਪਰਿਆ। ਇੱਥੇ ਦੋ ਪੱਕੀਆਂ ਸਹੇਲੀਆਂ ਜੋ ਕਿ ਸਵੇਰੇ ਕਾਲਜ ਜਾ ਰਹੀਆਂ ਸਨ, ਸੜਕ ਹਾਦਸੇ ਦੇ ਵਿੱਚ ਉਹਨਾਂ ਦੀ ਮੌਤ ਹੋ ਗਈ। ਮ੍ਰਿਤਕਾ ਦੀ ਪਹਿਚਾਣ ਹੁਸਨਪ੍ਰੀਤ ਕੌਰ ਤੇ ਪੁੱਤਰੀ ਹਰਦਿਆਲ ਸਿੰਘ ਤੇ ਉਸਦੀ ਸਹੇਲੀ ਮਨਵੀਰ ਕੌਰ, ਜਿਨ੍ਹਾਂ ਦੀ ਉਮਰ ਸਤਾਰਾਂ ਸਾਲ ਦੱਸੀ ਜਾ ਰਹੀ ਹੈ। ਜੀ ਹਾਂ, ਪਿੰਡ ਪਮਾਲ ਵਜੋਂ ਇਹਨਾਂ ਦੀ ਜੋ ਕਿ ਪਹਿਚਾਣ ਦੱਸੀ ਜਾ ਰਹੀ ਹੈ। ਕੁੜੀਆਂ ਕਾਫੀ ਛੋਟੀ ਉਮਰ ਦੀਆਂ ਦੱਸੀਆਂ ਜਾ ਰਹੀ ਹੈ, ਅਠਾਰਾਂ ਤੇ ਸਤਾਰਾਂ ਸਾਲ ਦੀ ਕੁੜੀਆਂ, ਜਿਨ੍ਹਾਂ ਦਾ ਸੜਕ ਹਾਦਸੇ ਦੇ ਵਿੱਚ ਅੱਜ ਸਵੇਰੇ ਜਾਂਦੇ ਹੋਏ ਉਹਨਾਂ ਦਾ ਐਕਸੀਡੈਂਟ ਹੋ ਗਿਆ ਤੇ ਹਾਦਸੇ ਦੇ ਵਿੱਚ ਦੋਨਾਂ ਦੀ ਜਾਨ ਚਲੀ ਗਈ। ਜਾਣਕਾਰੀ ਅਨੁਸਾਰ ਦੋਵੇਂ ਜੀਡੀਬੀ ਕਾਲਜ ਵਿੱਚ ਪੜ੍ਹਦੀਆਂ ਸਨ। ਜੀ ਹਾਂ, ਬੀਐਸਸੀ ਕੰਪਿਊਟਰ ਦਾ ਕੋਰਸ ਕਰਦੀਆਂ ਸਨ ਕੁੜੀਆਂ। ਕੰਪਿਊਟਰ ਕੋਰਸ ਦੀਆਂ, ਜੋ ਕਿ ਬੀਐਸਸੀ ਕੰਪਿਊਟਰ ਸਾਇੰਸ ਦੀਆਂ ਕੁੜੀਆਂ ਕੋਰਸ ਕਰਦੀਆਂ ਸਨ, ਸਵੇਰੇ ਕਾਲਜ ਜਾ ਰਹੀਆਂ ਸਨ ਕਾਲਜ ਜਾ ਰਹੀਆਂ ਸਨ ਤੇ ਰਸਤੇ ਦੇ ਵਿੱਚ ਦੋਨਾਂ ਦੀ ਹਾਦਸੇ ਦੇ ਵਿੱਚ ਮੌਤ ਹੋ ਗਈ ਤੇ ਉਹਨਾਂ ਦੀ ਜੋ ਕਿ ਸਕੋਰਪੀਓ ਗੱਡੀ ਦੇ ਨਾਲ ਉਹਨਾਂ ਦੀ ਟੱਕਰ ਹੋ ਗਈ। ਇਹ ਦੋਵੇਂ ਹਵੇਲੀ ਨੇੜੇ ਪਹੁੰਚਿਆ ਤਾਂ ਪਿੱਛੋਂ ਮੋਗਾ ਸਾਈਡ ਤੋਂ ਆ ਰਹੀ ਇੱਕ ਸਕੋਰਪੀਓ ਗੱਡੀ ਨੇ ਇਹਨਾਂ ਦੋਨਾਂ ਨੂੰ ਟੱਕਰ ਮਾਰ ਦਿੱਤੀ, ਜਿਸ ਦੇ ਕਾਰਨ ਦੋਨੇ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਈਆਂ ਤੇ ਬਾਅਦ ਵਿੱਚ ਹਸਪਤਾਲ ਜਦੋਂ ਉਹਨਾਂ ਨੂੰ ਦਾਖਲ ਕਰਾਇਆ ਗਿਆ ਤੇ ਉੱਥੇ ਇਹਨਾਂ ਨੇ ਦੋਨਾਂ ਇਲਾਜ ਦੇ ਦੌਰਾਨ ਦਮ ਤੋੜ ਦਿੱਤਾ। ਜੀ ਹਾਂ, ਦੋਨੋਂ ਜੋ ਲੜਕੀਆਂ ਸੀ, ਉਹਨਾਂ ਨੂੰ ਲੁਧਿਆਣਾ ਦੇ ਡੀਐਮਸੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਸੀ। ਸੜਕ ਹਾਦਸੇ ਦੀਆਂ ਜੋ ਘਟਨਾਵਾਂ ਨੇ ਅੱਜਕੱਲ ਕਾਫੀ ਜ਼ਿਆਦਾ ਵਧਦੀਆਂ ਜਾ ਰਹੀਆਂ ਨੇ ਤੇ ਨਾਬਾਲਿਗ ਬੱਚਿਆਂ ਨੂੰ ਜਿਵੇਂ ਕਿ ਦੋ ਪਹੀਆ ਵਾਹਨ ਜਾਂ ਉਹਨਾਂ ਨੂੰ ਵਾਹਨ ਫੜਾ ਦਿੱਤੇ ਜਾਂਦੇ ਨੇ, ਉਸ ਤੋਂ ਬਾਵਜੂਦ ਉਹਨਾਂ ਨੂੰ ਗੱਡੀ ਸਹੀ ਤਰੀਕੇ ਦੇ ਨਾਲ ਨਹੀਂ ਚਲਾਈ ਜਾਂਦੀ ਤੇ ਉਹਨਾਂ ਨੂੰ ਕਾਫੀ ਜ਼ਿਆਦਾ ਇਦਾਂ ਦੇ ਹਾਦਸਿਆਂ ਦਾ ਸ਼ਿਕਾਰ ਹੋਣਾ ਪੈਂਦਾ ਹੈ। ਜਿਵੇਂ ਕਿ ਹੁਣ ਸਤਾਰਾਂ ਤੇ ਅਠਾਰਾਂ ਸਾਲ ਦੀ ਕੁੜੀ, ਉਹਨਾਂ ਦੋਨਾਂ ਦਾ ਸੜਕ ਹਾਦਸੇ ਦੇ ਵਿੱਚ ਐਕਸੀਡੈਂਟ ਹੋ ਗਿਆ। ਦੇਸ਼ ਅਤੇ ਦੁਨੀਆ ਦੀ ਹਰ ਛੋਟੀ ਵੱਡੀ ਅਪਡੇਟ ਦੇ ਲਈ ਸਾਡੇ ਨਾਲ ਜੁੜੇ ਰਹੋ। ਧੰਨਵਾਦ।